ਦੇ ਸਰਬੋ ਨੌਜਵਾਨ ਸਭਾ ਖਰਵਾੜਾ ਦੀ ਟੀਮ ਵੱਲੋਂ ਇਹ ਪਲਾਨ ਸ਼ੁਰੂ ਹੋਇਆ ਮਿੱਟੀ ਉੱਤੇ ਲਗਾਉਣ ਦਾ ਪ੍ਰੋਗਰਾਮ ਲਿਖਿਆ ਗਿਆ ਜਿਸ ਵਿੱਚ ਸ਼ਹਿਰ ਦੇ ਸੀਡੀ ਐਸ ਐਚਓ ਸਾਹਿਬ ਮੌਕੇ ਤੇ ਪਹੁੰਚੇ ਸਰਬੋ ਨੌਜਵਾਨ ਸਭਾ ਵੱਲੋਂ ਜਿਉ ਜੋ ਇਹ ਪ੍ਰਾਲਾ ਕੀਤਾ ਗਿਆ ਹੈ ਬਹੁਤ ਹੀ ਸ਼ਲਾਘਾਯੋਗ ਹੈ ਕਿਉਂਕਿ ਦਿਨ ਪ੍ਰਤੀ ਦਿਨ ਪ੍ਰੋਡਕਸ਼ਨ ਬਹੁਤ ਵੱਧ ਰਿਹਾ ਹੈ ਜਿਸ ਕਾਰਨ ਆਪਣੇ ਜੋ ਜੰਗਲਾਂ ਦੀ ਜਾਂ ਦਰਖਤਾਂ ਦੀ ਵੀ ਘਟ ਰਹੀ ਹੈ ਕੋਸ ਨੂੰ ਮਗਧੇ ਇਧਰ ਰੱਖਦੇ ਕੋਈ ਸਭ ਨੌਜਾਨ ਸਭਾ ਵੱਲੋਂ ਇਹ ਜੋ ਉਪਰਾਲਾ ਕੀਤਾ ਗਿਆ ਹੈ ਕਿ ਵਰਡ এনवायरमेंट ਡੇ ਤੇ ਪੌਦੇ ਲਗਾਉਣੇ ਬਹੁਤ ਹੀ ਸ਼ਲਾਘਾਯੋਗ ਹੈ ਇਸ ਵਿੱਚ ਜੋ ਕਿ ਸਾਰੇ ਇਸ ਦੇ ਮੈਂਬਰ ਹਨ ਪਹਿਲਾਂ ਵੀ ਅਲੱਗ-ਅਲੱਗ ਸਮਾਜਿਕ ਕੁਰਤੀਆਂ ਦੇ ਵਿਰੁੱਧ ਕਾਰਵਾਈ ਕਰਦੇ ਰਹਿੰਦੇ ਹਨ ਉਸੇ ਮਹਿਮੇ ਵਿੱਚ ਅੱਜ ਇਹਨਾਂ ਨੇ ਇਹ ਉਪਰਾਲਾ ਕੀਤਾ ਬਹੁਤ ਸ਼ਲਾਘਾਯੋਗ ਹੈ ਧੰਨਵਾਦ ਜੀ ਬਹੁਤ ਬਹੁਤ आ, मैं कुशाग्र जैन एन एम आई एम एस कॉलेज से बॉम्बे से हूँ और सरब नौजवान सभा का मेंबर हूँ आज आज वन आज वर्ल्ड एनवायरनमेंट डे के मौके पर हमने आ, हमने काफ़ी सारे पौधे लगाए जिसमें आ, आ, हमारे सिटी के एस एच ओ साहब भी शामिल थे और उन्होंने हम हमारे साथ काफ़ी ज़्यादा वक्त बिताया जिसमें हमें आ, आ, जिसमें हमें ढेर पौधे बताए पहुते और पौधे लगाए और ढेर सारा हमें धन्यवाद किया कि हम इस इस मौके में हम इतना कुछ कर रहे हैं और हम इस मौके पे और बढ़ाना चाहते हैं ताकि आगे आने वाले समय में ज़्यादा से ज़्यादा पेड़ लगे और ज़्यादा से ज़्यादा ज़्यादा से ज़्यादा पॉल्यूशन कम हो क्योंकि आजकल हमें ग्लोबल वार्मिंग का बहुत ज़्यादा बहुत ज़्यादा चलन हो रहा है जिससे हमें जिससे हमें बहुत ज़्यादा दिक्कत आ रही है इसलिए पर पो, पौ पौधे लगाए जा रहे हैं और सर और इस मौके पर सरक नौजवान सभा देखभाल भी कर रही है आ, तो धन हाँ जी अगर इनवायरमेंट डे पर अब सरब नौजवान सभा वालों इत रुख लगाए गए हैं तो सू बया गया ਉਹਨਾਂ ਦਾ ਧੰਨਵਾਦ ਜੀ ਇਹਨਾਂ ਨੇ ਕਿਉਂਕਿ ਇਹ ਜਿਹੜੇ ਰੁੱਖ ਨੇ ਆਉਣ ਵਾਲੀ ਪੀੜ੍ਹੀ ਨੂੰ ਇਹੀ ਬਚਾ ਸਕਦੇ ਨੇ ਕਿਉਂਕਿ ਇਹ ਪੰਛੀਆਂ ਲਈ ਵੀ ਇਨਸਾਨਾਂ ਲਈ ਵੀ ਜਾਨਵਰਾਂ ਲਈ ਹਰ ਪੱਖੋਂ ਇਹ ਆਪ ਨੂੰ ਆਪਣੀ ਜਿਹੜੀ ਆਉਣ ਵਾਲੀ ਜ਼ਿੰਦਗੀ ਹੈ ਉਹ ਜਿਹੜਾ ਵੱਧਦਾ ਤਾਪਮਾਨ ਹੈ ਇਹਦੇ ਚ ਆਪਣੀ ਮਤਲਬ ਕਿ ਬਚਾਅ ਕਰ ਸਕਦੇ ਨੇ ਤੇ ਜੋ ਵੀ ਇਹ ਹਵਾ ਦਾ ਦੌ ਘਟਦਾ ਆ ਆਕਸੀਜਨ ਲਈ ਵੀ ਇਹ ਬਹੁਤ ਵਧੀਆ ਹੁੰਦੇ ਨੇ ਤਾਂ ਕਿ ਜਿਹੜੇ ਕੰਮ ਕਰਨ ਵਾਲੇ ਕੰਮੇ ਵੀ ਹੈ ਕਈ ਵਾਰ درخت ਦੇ ਜਦ ਉਹਨੇ ਖੜਦੇ ਨੇ ਉਹਨਾਂ ਨੂੰ ਕੋਈ ਠੰਡੀ ਹੰਡੀ ਆਵਾਮ ਦੀ ਹੈ ਇਹ ਸਭ ਉਹਦੀ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ ਹੈ ਅਸੀਂ ਇਹਨਾਂ ਦੇ ਬਹੁਤ ਧੰਨਵਾਦੀਆਂ ਜੋ ਇਹ ਸ਼ਹਿਰ ਚ ਲਗਾ ਰਹੇ ਨੇ ਹਰ ਜਗ੍ਹਾ ਤੇ ਬੂਟੇ ਇਦਾਂ ਹੀ ਸਭ ਨੂੰ ਉਪਰਾਲਾ ਕਰਕੇ ਤਾਂ ਕਿ ਆਪਣਾ ਆਉਣ ਵਾਲੀ ਪੀੜ੍ਹੀ ਖੁਸ਼ਹਾਲ ਰਹਿ ਸਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ